ਇਹ ਕਿੱਥੋਂ ਦੀ ਹੈ ਇਹ ਗੁੱਤੋ ਕਹਿੰਦੇ ਇਲੈਕਟ੍ਰਿਕਲ ਕਾਰਕਮ ਨੰਬਰ ਮੈਂ ਸੁਣ ਸੀਨੀਅਰ ਸਟੇਜ ਰੈਟਰ ਵੀਰ ਨੂੰ ਕੇਸ ਸੀ ਤਵਦੀ ਕੀ ਮਿਲਦੀ ਹੈ ਇਹ ਹੋ ਗਈਆਂ ਹਾਂ ਹਾਂ ਸਰ ਹੈ ਉਹਨਾਂ ਨੂੰ ਦੇਤੀਆਂ ਉਹਨਾਂ ਦੀ ਕਾਪੀਆਂ ਸਰ ਨਾਲ ਰੱਖ ਲਿਆ ਹੋ ਗਿਆ ਸਰ ਹੋ ਗਿਆ ਸਰ ਆਨਲਾਈਨ ਚੜਤੀਆਂ ਆਨਲਾਈਨ ਸਰ ਹੁਣ ਚੜਦੀਆਂ ਇਕੱਠੀਆਂ ਚੜਾ ਦਿੰਦੀਆਂ ਆਪਾਂ ਯਾ ਅੱਛਾ ਹੋ ਗਿਆ ਸ਼ਾਮ ਤੱਕ ਕਰਨੀ ਹੈ ਟੈਂਪਰੈਂਸ ਪੈਂਡੈਂਸੀ ਰਿਲ ਹੈ ਹਾਂ ਹੈ ਅੱਛਾ ਤੇ ਇੱਕ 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 ਆਦੀ ਫਾਇਦਾ ਇਹ ਸਮਨ ਫਾਇਦਾ ਤੇਜੀ ਦੇ ਸਮਝ ਆਉਂਦੇ ਤਾਂ ਚਲ ਜੀ ਦਿੱਤੇ ਹੋਈ ਤਾਂ ਆਪਣਾ ਵਧੀਆ ਕੰਮ ਹੁੰਦਾ ਕੋਈ ਨਾ ਕਿਹ ਚਲੋ ਠੀਕ ਹੈ ਉਹ ਲੈਮੀ ਕਰ ਦੇਗੀ ਹਾਂਜੀ ਠੀਕ ਹੈ ਜਿਹਨੇ ਪੈਸਾ ਤਾਂ ਨਹੀਂ ਲਿਆ ਕੋਈ ਕੋਈ ਪੈਸਾ ਨਹੀਂ ਲੈਂਦਾ ਜੀ ਨੰਬਰਦਾਰ ਕਰਕੇ ਤਾਂ ਵੈਸੇ ਨਹੀਂ ਲੈਂਦਾ ਹੱਸ ਨਹੀਂ ਲੈਂਦਾ ਨਹੀਂ ਫਿਰ ਵੀ ਜੇ ਹੈਗੀ ਨਹੀਂ ਨਹੀਂ ਪੈਸਾ ਅੱਛਾ ਚਲ ਬੜੇ ਚੰਗੇ ਨੇ ਬੜੇ ਚੰਗੇ ਦਾ ਸੰਤੁਸ਼ਟੀ ਹੈ ਸੰਤੁਸ਼ਟੀ ਹੈ ਠੀਕ ਕੰਮ ਕਰਦੇ ਪੈਸਾਰੇ ਕੋਈ ਬੰਦਾ ਜੇ ਇਸ਼ਾਰਾ ਕਰਦਾ ਹੋਏ ਜਾਂ ਕੋਈ ਪੈਸੇ ਮੰਗਦਾ ਹੋਏ ਨਹੀਂ ਮੰਗਦਾ ਜੀ ਹਾਂ ਜੀ ਬੋਟਿੰਗ ਸਟਾਫ ਨੇ ਜਿਹੜਾ ਇਹ ਰੋਲ ਹੈ ਬੜਾ ਕਰਦੇ ਨੇ ਤੇ ਇਹ ਆਪਣੇ ਆਈਡੈਂਟੀਟੀ ਨੰਬਰ ਤੋਂ ਠੀਕ ਹੈ ਤੇ ਬਾਈ ਪਿੰਡੋਂ ਵੀ ਆਈ ਤਾਂ ਲੋਕਾਂ ਦੇ ਨਾਲ ਕਦੇ ਕਿਹਨਾਂ ਤਰ੍ਹਾਂ ਦੀ ਬਣਾਈ ਜੀ ਅੱਛਾ ਚਲੋ ਜੀ ਮੇਰੀ ਇਹ ਅੱਜ ਅਫੀਸ ਗੁਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਅਚਨ ਚੈਕਿੰਗ ਮੈਂ ਹਮੇਸ਼ਾ ਸਰਕਾਰ ਦਾ ਮੇਨ ਜਿਹੜਾ ਟੀਚਾ ਹੈ ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ ਉਹ ਬਖਸ਼ੀ ਨਹੀਂ ਜਾਏਗੀ ਕੋਈ ਵੀ ਬੰਦਾ ڪرਪਟ ਜੇ ਕਰਪਸ਼ਨ ਮੰਗਦਾ ਜਾਂ ਪੈਸੇ ਲੰਦਾ ਉਹਨੂੰ ਛੱਡਿਆ ਨਹੀਂ ਜਾਏਗਾ ਅੱਜ ਸਾਡੇ ਕੋਹੀ ਸਾਡੇ ਵੀਰ ਇੱਥੇ ਬੈਠੇ ਆ ਮੈਂ ਉਹਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਮੈਂ ਉੱਥੇ ਆ ਦਫ਼ਤਰ ਜੇ ਸਰ ਵੇਖਿਆ ਕਿ ਵਾਕਈ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਹੋਈਆਂ ਕਿ ਨਹੀਂ ਹੋਈਆਂ ਅੱਜ ਸਵੇਰ ਤੱਕ ਮੈਂ ਸਾਰਾ ਬਾਹਰ ਵੀ ਦੇਖਿਆ ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਕੋਈ ਬੈਨੀਫੀਸ਼ੀਅਰੀ ਜਿਹੜਾ ਹੈ ਉਹ ਬਾਹਰ ਵੇਟਿੰਗ ਵਿੱਚ ਤੇ ਨਹੀਂ ਹੈ ਛੇ ਰਜਿਸਟਰੀ ਇਹਨਾਂ ਨੇ ਕਰਕੇ ਉਹਨਾਂ ਨੂੰ ਹੁਣ ਔਨਲਾਈਨ ਕਰਨ ਦਾ ਕੰਮ ਚੱਲ ਰਿਹਾ ਹੈ ਸਪੈਸ਼ਲ ਜਿਹੜੀ ਜ਼ਰੂਰੀ ਗੱਲਾਂ ਲੋਕਾਂ ਨੂੰ ਸੁਣਨਾ ਅੱਜ ਮੈਂ ਇਹਨਾਂ ਨੂੰ ਸੁਣਿਆ ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਨੇ ਕੋਈ ਪੈਸੇ ਮੰਗਿਆ ਤੇ ਦੱਸੂ ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਕੋਈ ਪੈਸਾ ਨਹੀਂ ਹੋਇਆ ਸਾਡਾ ਉਸੇ ਵੇਲੇ ਕੰਮ ਹੋ ਗਿਆ ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵਾਅਦਾ ਤੋਂ ਵਾਅਦਾ ਲੋਕਾਂ ਦੇ ਲਈ ਕੰਮ ਕਰਨਾ ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ ਲੋਕਾਂ ਦੀ ਭਲਾਈ ਲਈ ਕੰਮ ਕਰਨਾ ਤੇ ਮੇਰੇ ਨਾਲ ਨਿਹਾਬ ਵੀ ਬੈਠੇ ਆ ਤੇ ਇਹ ਮੇਰੇ ਬਾਕੀ ਸਬ ਡਿਵੀਜ਼ਨਸ ਹੈ ਅਸੀਂ ਐਸਟੀਐਮ ਜੁਲਮੀ ਹਦਾਇਤ ਕਰ ਦਿੱਤੀ ਹੈ ਕਿ ਆਪਣੇ ਆਪਣੇ ਦਫਤਰ ਜਿਹੜੇ ਸਭ ਐਸਆਰ ਅਫੀ ਤੁਹਾਡੇ ਅਧੀਨ ਆਦੇ ਚੈੱਕ ਕਰੋ ਪਲੱਸ ਅਸੀਂ ਵੀ ਉੱਥੇ ਵੀ ਕਰਾਂਗੇ ਅਚਰ ਚੈਕਿੰਗ ਕਰਾਂਗੇ ਜੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਰਾਪਸ਼ਨ ਦਾ ਕੇਸ ਸਾਹਮਣੇ ਆਇਆ ਉਹਨੂੰ ਬਿਲਕੁਲ ਵੀ ਛੱਡਿਆ ਨਹੀਂ ਜਾਏਗਾ ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਉਸ ਤੋਂ ਇਲਾਵਾ ਮੇਰੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਦਫਤਰ ਜਾ ਕੇ ਪੂਰੇ ਜਿਹੜੇ ਦਸਤਾਵੇਜ਼ਾ ਮੁਕੰਮਲ ਲੈ ਕੇ ਜਾਓ ਤਾਂ ਕਿ ਤੁਹਾਨੂੰ ਵੀ ਬਾਰ ਬਾਰ ਗੇੜੇ ਨਾਲ ਮਾਰਨੇ ਪੈਣ ਹਾਂ ਜੇ ਉਸ ਤੋਂ ਬਾਅਦ ਜੇ ਤੁਸੀਂ ਦਸਤਾਵੇਜ਼ ਲੈ ਕੇ ਜਾਂਦੇ ਕਿਤੇ ਦੀ ਖੱਜਲ ਖਰਾਬੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਜਾਵੇ ਅਸੀਂ ਸਖਤ ਤੋਂ ਸਖਤ ਕਰਾਇਆ ਐਕਚੁਅਲ ਅਮਾਉਂਟ ਮੇਰਬਾਤ ਫਿਰ ਜਿਗਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਹੈ ਚਰਚੇ ਚੈਕਿੰਗ ਮੈਂ ਹਮੇਸ਼ਾ ਸਰਕਾਰ ਦਾ ਮੇਨ ਜਿਹੜਾ ਟੀਚਾ ਹੈ ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ ਉਹ ਬਖਸ਼ੀ ਨਹੀਂ ਜਾਏਗੀ ਕੋਈ ਵੀ ਬੰਦਾ ਕਰਪਟ ਜੇ ਕਰਪਸ਼ਨ ਮੰਗਦਾ ਜਾਂ ਪੈਸੇ ਲੈਂਦਾ ਉਹਨੂੰ ਛੱਡਿਆ ਨਹੀਂ ਜਾਏਗਾ ਅੱਜ ਸਾਡੇ ਕੋਹੀ ਸਾਡੇ ਵੀਰ ਇੱਥੇ ਬੈਠੇ ਆ ਮਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਮੈਂ ਉਥੇ ਦਫਤਰ ਜਿੱਥਰ ਵੇਖਿਆ ਕਿ ਵਾਕਈ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਹੋਈਆਂ ਕਿ ਨਹੀਂ ਹੋਈਆਂ ਅੱਜ ਸਵੇਰ ਤੱਕ ਮੈਂ ਸਾਰਾ ਬਾਹਰ ਵੀ ਦੇਖਿਆ ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਕੋਈ ਬੈਨੀਫੀਸ਼ੀਅਰੀ ਜਿਹੜਾ ਹੈ ਉਹ ਬਾਹਰ ਵੇਟਿੰਗ ਵਿੱਚ ਨਹੀਂ ਹੈ ਸ਼ੇਡ ਰਜਿਸਟਰੀ ਇਹਨਾਂ ਨੇ ਕਰਕੇ ਉਹਨਾਂ ਨੂੰ ਹੁਣ ਔਨਲਾਈਨ ਕਰਨ ਦਾ ਕੰਮ ਚੱਲ ਰਿਹਾ ਹੈ ਸਪੈਸ਼ਲ ਜਿਹੜੀ ਜ਼ਰੂਰੀ ਗੱਲਾਂ ਲੋਕਾਂ ਨੂੰ ਸੁਣਨਾ ਅੱਜ ਮੈਂ ਇਹਨਾਂ ਨੂੰ ਸੁਣਿਆ ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਨੇ ਕੋਈ ਪੈਸੇ ਮੰਗਿਆ ਤੇ ਦੱਸੂ ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਕੋਈ ਪੈਸਾ ਨਹੀਂ ਹੋਇਆ ਸਾਡਾ ਉਸੇ ਵੇਲੇ ਕੰਮ ਹੋ ਗਿਆ ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵਾਅਦਾ ਤੋਂ ਵਾਅਦਾ ਲੋਕਾਂ ਦੇ ਲਈ ਕੰਮ ਕਰਨਾ ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਲੋਕਾਂ ਦੀ ਭਲਾਈ ਲਈ ਕੰਮ ਕਰਨਾ ਤੇ ਮੇਰੇ ਨਾਲ ਨਿਯਾਬ ਵੀ ਬੈਠੇ ਤੇ ਇਹ ਮਿਲ ਜੇ ਬਾਕੀ ਸਬ ਡਿਵੀਜ਼ਨਸ ਹੈ ਅਸੀਂ ਐਸ.ਟੀ.ਐਮ ਸੁਲਮੀ ਹਦਾਇਤ ਕਰ ਦਿੱਤੀ ਹੈ ਕਿ ਆਪਣੇ ਆਪਣੇ ਦਫ਼ਤਰ ਜਿਹੜੇ ਸਭ ਐਸ.ਆਰ. ਆਫਿਸ ਤੁਹਾਡੇ ਅਧੀਨ ਆਦੇ ਚੈੱਕ ਕਰੋ ਪਲੱਸ ਅਸੀਂ ਵੀ ਉੱਥੇ ਵੀ ਕਰਾਂਗੇ ਅਚੇਤ ਚੈਕਿੰਗ ਕਰਾਂਗੇ ਜੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕ੍ਰਪਸ਼ਨ ਦਾ ਕੇਸ ਸਾਹਮਣੇ ਆਇਆ ਉਹਨੂੰ ਬਿਲਕੁਲ ਵੀ ਛੱਡਿਆ ਨਹੀਂ ਜਾਏਗਾ ਉਹਦੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਉਸ ਤੋਂ ਇਲਾਵਾ ਮੇਰੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਦਫ਼ਤਰ ਜਾ ਕੇ ਪੂਰੇ ਜਿਹੜੇ ਦਸਤਾਵੇਜ਼ ਦਾ ਮੁਕੰਮਲ ਲੈ ਕੇ ਜਾਓ ਤਾਂ ਕਿ ਤੁਹਾਨੂੰ ਇਹ ਬਾਰ ਬਾਰ ਗੇੜੇ ਨਾ ਮਾਰਨੇ ਪੈਣ ਹਾਂ ਜੇ ਉਸ ਤੋਂ ਬਾਅਦ ਜੇ ਤੁਸੀਂ ਦਸਤਾਵੇਜ਼ ਲੈ ਕੇ ਜਾਂਦੇ ਕਿਤੇ ਦੀ ਖੱਜਲ ਖਰਾਬੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਜਾਵੇ ਅਸੀਂ ਸਖਤ ਤੋਂ ਸਖਤ ਦੇ ਰਹਿਆ ਐਕਚੁਅਲ ਅਮਾਉਂਟ ਮੇਰੇ ਪਾਸ ਲਈ ਤਾਈ ਇਹ ਕਿੱਥੋਂ ਦੀ ਹੈ ਇਹ ਗੁੱਤੋ ਕਰਦੇ ਇਲੈਕਟ੍ਰਿਕ ਕਰਨਾ ਕਰਕੇ ਨਾ ਫਿਰਨਸ ਸੀਨੀਅਰ ਸਟਾਫ ਦਾ ਵੀ ਨੋਟ ਕੇਸ ਦੀ ਤਬਦੀਲੀ ਮਿਲ ਗਈ ਹੈ ਇਹ ਹੋ ਗਈਆਂ ਹਾਂ ਹਾਂ ਸਰ ਹੈ ਉਹਨਾਂ ਨੂੰ ਦੇਤੀਆਂ ਉਹਨਾਂ ਦੀ ਕਾਪੀਆਂ ਸਰ ਜੀ ਬਸ ਕਾਹ ਹੋ ਗਿਆ ਆਨਲਾਈਨ ਚਾੜਤੀਆਂ ਆਨਲਾਈਨ ਸਰ ਹੁਣ ਚਾੜਦੀਆਂ ਇਕੱਠੀਆਂ ਚਾੜ ਦਿੰਦੀਆਂ ਆ ਜੀ ਸ਼ਾਮ ਤੱਕ ਕਰਨੀਆਂ ਚਾਹੀਦੀਆਂ ਪੰਨਸੀ ਦੇ ਲੈ ਹੈ ਹੈ ਤੇ ਇੱਕ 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 ਆਦੀ ਫਾਈਲ ਹੈ ਇਹ ਸਮਲ ਫਾਈਲ ਹੈ ਤੇ ਜਿਹੜੀ ਦਾ ਸਮਝ ਆਉਂਦਾ ਹੈ ਚਲੋ